ਸ਼ਲੋਕ ਮਹੱਲਾ ਪਹਿਲਾ। ਕੁਲਹਾਂ ਦੇਂਦੇ ਬਾਵਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰ ਨਾਨਕ ਦੇਵ ਮਹਾਰਾਜ ਸਾਹਿਬ ਜੀ ਜਦੋਂ ਕਰਤਾਰਪੁਰ ਸਾਹਿਬ ਵਿੱਚ ਨਿਵਾਸ ਕਰ ਰਹੇ ਸੀ, ਸੰਗਤਾਂ ਦੀ ਕਲਿਆਣ ਕਰ ਰਹੇ ਸਨ, ਖੇਤੀ ਕਰਾ ਕੇ ਸੰਗਤਾਂ ਦੇ ਪਾਸੋਂ ਹਲ ਵਹਾ ਕੇ ਮਹਾਰਾਜ ਸਾਹਿਬ ਜੀ ਲੰਗਰ ਚਲਾਇਆ ਕਰਦੇ, ਕਿਸੇ ਦੀ ਪੂਜਾ ਭੇਟਾ ਨਾ ਲਿਆ ਕਰਦੇ। ਇਹ ਸਤਿਗੁਰੂ ਨਾਨਕ ਦੇਵ ਜੀ ਨੇ ਸੱਤ ਸਾਲ ਉੱਥੇ ਕਰਤਾਰਪੁਰ ਸਾਹਿਬ ਵਿੱਚ ਇਸ ਪ੍ਰਕਾਰ ਸਿੱਖਾਂ ਨੂੰ ਹਲ ਫੜਾ ਕੇ ਸੇਵਾ ਕਰਵਾਈ ਤੇ ਲੰਗਰ ਚਲਾਇਆ। ਉਸ ਵਕਤ ਮਹਾਰਾਜ ਸਾਹਿਬ ਦੇ ਪਾਸ ਸਾਧ ਸੰਗਤ ਜੀ ਬਹੁਤ ਸਾਰੀਆਂ ਜਮਾਤਾਂ ਸਾਧਾਂ ਦੀਆਂ ਆਇਆ ਕਰਦੀਆਂ, ਦਰਸ਼ਨ ਗੁਰੂ ਸਾਹਿਬ ਦੇ ਕਰਕੇ ਔਰ ਸਤਿਗੁਰਾਂ ਤੋਂ ਪਰਮ ਪਵਿੱਤਰ ਉਪਦੇਸ਼ ਪ੍ਰਾਪਤ ਕਰਕੇ ਨਿਹਾਲ ਹੋ ਕੇ ਜਾਇਆ ਕਰਦੇ। ਇਉਂ ਕਦੇ ਬੈਰਾਗੀਆਂ ਦੀ ਜਮਾਤ, ਕਦੇ ਹੋਰਨਾਂ ਸੰਨਿਆਸੀਆਂ ਦੀ, ਕਦੇ ਹੋਰ ਭੇਖਾਂ ਦੇ ਸਾਧੂਆਂ ਦੀਆਂ ਜਮਾਤਾਂ ਮਹਾਰਾਜ ਦੇ ਪਾਸ ਆਇਆ ਕਰਦੀਆਂ। ਗੁਰੂ ਮਹਾਰਾਜ ਸਾਹਿਬ ਜੀ ਤੋਂ ਪਰਮ ਪਵਿੱਤਰ ਦਰਸ਼ਨ ਕਰਕੇ ਸ਼ਾਂਤੀ ਨੂੰ ਪ੍ਰਾਪਤ ਹੋ ਕੇ ਨਿਹਾਲ ਹੋ ਕੇ ਜਾਇਆ ਕਰਦੇ। ਇੱਕ ਵਾਰੀ ਗੁਰੂ ਮਹਾਰਾਜ ਸਾਹਿਬ ਦੇ ਪਾਸ ਸਾਧੂਆਂ ਦੀ ਜਮਾਤ ਮਹਾਰਾਜ ਦੇ ਪਾਸ ਦਰਸ਼ਨ ਵਾਸਤੇ ਆਏ। ਦਰਸ਼ਨ ਦੇਖ ਕੇ ਗੁਰੂ ਸਾਹਿਬ ਦੇ ਚਿੱਤ ਇਹਨਾਂ ਦੇ ਪ੍ਰਸੰਨ ਹੋਏ ਤੇ ਸਤਿਗੁਰਾਂ ਦੇ ਪਾਸੋਂ ਨਿਆਂ ਦੀ ਗੱਲ ਪੁੱਛਣ ਲੱਗੇ ਕਿ ਹੇ ਸਤਿਗੁਰੂ ਸਾਹਿਬ ਜੀ, ਜਿਹੜੇ ਲੋਕ ਦੁਨੀਆਂ ਦੇ ਅੰਦਰ ਆਪਣੇ ਆਪ ਨੂੰ ਪੂਜਨੀਕ ਕਹਾਉਂਦੇ ਹੈ, ਉਹ ਮਹੰਤੀਆਂ ਦੀਆਂ ਟੋਪੀਆਂ ਜਾਂ ਪੱਗਾਂ ਦੇ ਕੇ ਫਿਰ ਉਹ ਚੜ੍ਹਾਈ ਕਰ ਜਾਂਦੇ ਹੈ, ਕੀ ਉਹਨਾਂ ਦੀ ਕੀ ਹਾਲਤ ਹੋਵੇਗੀ? ਕਾਲ ਦੇ ਭੱਖਣ ਸਾਰੇ ਹੋ ਜਾਂਦੇ ਹੈ, ਪਤਾ ਨਹੀਂ ਪਰਲੋਕ ਵਿੱਚ ਕੀ ਉਹਨਾਂ ਦੀ ਦਸ਼ਾ ਹੋਵੇਗੀ। ਤਾਂ ਸੁਣ ਕੇ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਪਰਮ ਪਵਿੱਤਰ ਇਹ ਉਪਦੇਸ਼ ਦਿੰਦੇ ਹਨ, ਸੁਣਾਉਂਦੇ ਹਨ।
ਸ਼ਲੋਕ ਮਹੱਲਾ ਪਹਿਲਾ। ਕੁਲਹਾਂ ਦੇਂਦੇ ਬਾਵਲੇ।
ਹੇ ਭਾਈ, ਕੁਲਹਾਂ ਟੋਪੀਆਂ ਦਾ ਨਾਮ ਹੈ, ਮਹੰਤੀ ਆਦਿਕਾਂ ਦੀਆਂ ਟੋਪੀਆਂ, ਜਿਵੇਂ ਤਾਜ ਅੰਗਰੇਜ਼ਾਂ ਦੇ ਜਾਂ ਮੁਸਲਮਾਨਾਂ ਦੀਆਂ ਕੁੱਲੇ ਹੁੰਦੇ ਆ, ਟੋਪੀਆਂ ਬਾਦਸ਼ਾਹੀ ਦੀਆਂ ਦਿੱਤੀਆਂ ਜਾਂਦੀਆਂ ਨੇ, ਵੱਖੋ ਵੱਖਰੀ ਸੰਨ ਦੀਆਂ, ਜਿਸ ਪ੍ਰਕਾਰ ਨਵਾਬਾਂ ਦੀਆਂ ਅਤੇ ਮੁਗਲਾਂ ਦੀਆਂ ਅਤੇ ਪਠਾਣਾਂ ਦੀਆਂ ਟੋਪੀਆਂ ਵੱਖੋ ਵੱਖਰੀਆਂ, ਇਸੇ ਪ੍ਰਕਾਰ ਚੀਨ ਦੀ ਵੱਖਰੀ ਹੈ, ਰੂਸ ਦੀ ਵੱਖਰੀ ਹੈ, ਵੱਖੋ ਵੱਖਰੀਆਂ ਟੋਪੀਆਂ ਦੇ ਤਾਜ ਕੁਲਾ ਸਿਰ ਛਤਰ ਫਰਾਵੋ ਜਿਸ ਪ੍ਰਕਾਰ ਵਾਕ ਹੈ। ਉਹ ਲੋਕ ਇਸ ਪ੍ਰਕਾਰ ਆਪਣੀ ਕੋਈ ਜਾਇਦਾਦਾਂ ਦੀ ਜਾਂ ਮਹੰਤੀਆਂ ਦੀਆਂ, ਜਿਹੜੇ ਕਹਿੰਦੇ ਕਿ ਮੈਂ ਆਪਦੇ ਥਾਂ ਇਹਨੂੰ ਜਾਨਸ਼ੀਨ ਹੁਣ ਬਣਾਇਆ, ਇਉਂ ਕੁਲਹਾਂ ਟੋਪੀਆਂ, ਚਾਰ ਕੋਣਿਆਂ ਵਾਲੀ ਟੋਪੀ ਜਿਹੜੀ ਹੈ ਇਹ ਉਦਾਸੀ ਦਿੰਦੇ ਹਨ ਅਤੇ ਇਸੇ ਪ੍ਰਕਾਰ ਵੱਖੋ ਵੱਖਰੀਆਂ ਟੋਪੀਆਂ ਹਨ।
ਕਈਆਂ ਫਕੀਰਾਂ ਦੀਆਂ ਪਿਛਲੇ ਪਾਸਿਓਂ ਛੱਜ ਜਿਹਾ ਰੱਖ ਕਰਕੇ ਅਤੇ ਅਗਲੇ ਪਾਸੇ ਨੋਕ ਜਿਹੀ ਵਾਲੀ ਟੋਪੀ ਹੁੰਦੀ ਹੈ। ਅੰਗਰੇਜ਼ਾਂ ਦੀ ਜਿਸ ਪ੍ਰਕਾਰ ਹੋਰ ਨਵੇਂ ਤਰੀਕੇ ਦੀ ਹੈ, ਹੋਰ ਕਈਆਂ ਬਾਦਸ਼ਾਹ ਦੀਆਂ ਹੋਰ ਤਰੀਕੇ ਦੇ ਤਾਜ ਤੇ ਨਾਲ ਟੋਪੀਆਂ ਹਨ। ਹਜ਼ੂਰ ਫਰਮਾਉਂਦੇ ਹਨ ਇਹਨਾਂ ਜੀਆਂ ਦੀ ਬਾਬਤ,
ਕੁਲਹਾਂ ਦਿੰਦੇ ਬਾਵਲੇ,
ਹੇ ਭਾਈ, ਜਿਹੜੇ ਕੋਈ ਆਪ ਦੀਆਂ ਮਹੰਤੀਆਂ ਸੰਤੀਆਂ ਦੀਆਂ ਕੁਲਹਾਂ ਟੋਪੀਆਂ ਦਿੰਦੇ ਹਨ ਕਿ ਮੈਂ ਆਪਦੇ ਥਾਂ ਇਸ ਦੇ ਤਾਈਂ ਮਹੰਤ ਥਾਪਿਆ, ਉਹ ਵੀ ਬਾਵਲੇ ਕਮਲੇ ਹਨ।
ਲੈਂਦੇ ਵੱਡੇ ਨਿਲੱਜ।
ਜਿਹੜੇ ਲੈਣ ਵਾਲੇ ਹਨ ਉਹ ਵੀ ਬੜੇ ਬੇਸ਼ਰਮ ਹਨ, ਉਹਨਾਂ ਨੂੰ ਵੀ ਲੱਜਿਆ ਨਹੀਂ ਆਉਂਦੀ ਕਿ ਜਦੋਂ ਇਹਨੂੰ ਕਾਲ ਨੂੰ ਭੱਖਣ ਕਰ ਲਿਆ ਅਸੀਂ ਕਿਵੇਂ ਬਚ ਜਾਵਾਂਗੇ।
ਚੂਹਾ ਖੱਡ ਨਾ ਮਾਵਈ,
ਇਹ ਤਾਂ ਭਾਈ ਉਹ ਹਾਲਤ ਹੈ ਜਿਵੇਂ ਕਹਿੰਦੇ ਇੱਕ ਵਾਰੀ ਘੰਟ ਕਢਾਇਆ ਚੂਹਿਆਂ ਗਲ ਬਿੱਲੀ ਪਾਈਏ। ਭਾਈ ਗੁਰਦਾਸ ਸਾਹਿਬ ਦੇ ਬਚਨ ਹਨ, ਘੰਟਾ ਇੱਕ ਚੂਹਿਆਂ ਨੂੰ ਕਢਾ ਕੇ ਲਿਆਂਦਾ ਕਿਤੋਂ, ਕਹਿੰਦੇ ਬਿੱਲੀ ਦੇ ਗਲ 'ਚ ਪਾ ਦਿਆਂਗੇ ਤੇ ਜਿਸ ਵੇਲੇ ਬਿੱਲੀ ਆਇਆ ਕਰੂਗੀ ਉਸ ਵੇਲੇ ਉਹ ਘੰਟਾ ਖੜਕਣ ਤੋਂ ਪਤਾ ਲੱਗ ਜਿਆ ਕਰੂ, ਪਰ ਕਿਸੇ ਦਾ ਹੀਆਂ ਕਿਸੇ ਦਾ ਨਾ ਪਵੇ ਵੀ ਕੀ ਇਹ ਘੰਟਾ ਪਾਵੇ ਬਿੱਲੀ ਦੇ ਗਲ 'ਚ ਕੌਣ। ਇਸੇ ਪ੍ਰਕਾਰ ਸਾਧ ਸੰਗਤ ਜੀ ਕਾਲ ਰੂਪੀ ਬਿੱਲੀ ਨੂੰ ਰੋਕਣ ਵਾਸਤੇ ਚੂਹਿਆਂ ਦੀ ਨਿਆਈ ਇਹਨਾਂ ਜੀਆਂ ਨੇ ਪਤਾ ਲੱਗਣ ਦਾ ਵੀ ਕਾਲ ਮੌਤ ਆਉਣ ਦਾ ਪਤਾ ਲੱਗ ਜਾ ਕਰੇ, ਘੰਟਾ ਪਤਾ ਲੈਣ ਰੂਪ ਕਢਾਇਆ ਹੈ। ਤੇ ਪਰ ਸਾਧ ਸੰਗਤ ਜੀ ਪਾਵੇ ਕੌਣ? ਕਹਿੰਦੇ ਤਾਂ ਸਾਰੇ ਵੀ ਅਸੀਂ ਮੌਤ ਨੂੰ ਜਿੱਤ ਲਾਂਗੇ। ਇਸੇ ਪ੍ਰਕਾਰ ਗੁਰੂ ਮਹਾਰਾਜ ਸਾਹਿਬ ਫਰਮਾਉਂਦੇ ਹਨ,
ਚੂਹਾ ਖੱਡ ਨਾ ਮਾਵਈ,
ਇੱਕ ਚੂਹਿਆਂ ਦੇ ਵਿੱਚੋਂ ਵੱਡਾ ਚੂਹਾ ਲੰਬਰਦਾਰ ਬਣਾ ਦਿੱਤਾ ਉਹਨਾਂ ਨੇ, ਉਹਦੇ ਲੱਕ ਦੇ ਨਾਲ ਛੱਜ ਬੰਨ੍ਹ ਦਿੱਤਾ ਕਿ ਲੈ ਬਈ ਜਦੋਂ ਤੈਨੂੰ ਲੰਬਰਦਾਰ ਬਣਾਇਆ, ਜਦੋਂ ਬਿੱਲੀ ਆਇਆ ਕਰੇ ਉਦੋਂ ਤੂੰ ਛੱਜ ਖੜਕਾ ਦਿਆ ਕਰ ਤੇ ਅਸੀਂ ਸਾਰੇ ਖੱਡਾਂ 'ਚ ਵੜ ਜਿਆ ਕਰਾਂਗੇ। ਉਹ ਚੂਹਾ ਅੱਗੇ ਹੀ ਮੋਟਾ ਸੀ, ਖੱਡ ਵਿੱਚ ਉਹ ਤੋਂ ਮੇਵਿਆਂ ਨੇ ਜਾਵੇ, ਉਸੇ ਨੂੰ ਬਿੱਲੀ ਨੇ ਆ ਕੇ ਪਕੜ ਕੇ ਖਾ ਲਿਆ। ਸੋ ਇਹ ਦ੍ਰਿਸ਼ਟਾਂਤ ਦੇ ਕੇ ਕਹਿੰਦੇ ਹਨ,
ਚੂਹਾ ਖੱਡ ਨਾ ਮਾਵਈ,
ਕਹਿੰਦੇ ਚੂਹਾ ਤਾਂ ਅੱਗੇ ਹੀ ਮੋਟਾ ਸੀ, ਉਹ ਖੱਡਾਂ ਛੋਟੀਆਂ ਛੋਟੀਆਂ ਸੀ ਚੂਹਿਆਂ ਦੀਆਂ, ਉਹਨਾਂ 'ਚ ਵੱਡਾ ਚੂਹਾ ਮਿਉਂਦਾ ਨਹੀਂ ਸੀ।
ਤਿਕਲ ਬੰਨੈ ਛੱਜ।
ਉਹਦੇ ਤਿੱਕਲ ਲੱਕ ਦੇ ਨਾਲ ਛੱਜ ਬੰਨ੍ਹ ਦਿੱਤਾ ਸੀ ਵੀ ਖੜਕਾ ਕਰ ਦਿਆ ਕਰੂ। ਇਸੇ ਪ੍ਰਕਾਰ ਉਹ ਚੂਹੇ ਨੂੰ ਉਸੇ ਨੂੰ ਬਿੱਲੇ ਨੂੰ ਪਕੜ ਕੇ ਖਾ ਲਿਆ। ਇਸੇ ਪ੍ਰਕਾਰ ਚੂਹਾ ਕੌਣ ਹੈ? ਜੀਵ। ਇਹ ਆਪਣੇ ਆਪ ਨੂੰ ਖੱਡ ਮੁਕਤ ਰੂਪੀ ਖੱਡ ਦਾ ਪ੍ਰਵੇਸ਼ ਨਹੀਂ ਹੋ ਸਕਦਾ। ਦੇਹ ਦੀ ਹੰਗਤਾ ਕਰਕੇ ਅੱਗੇ ਇਹਦੇ ਅੰਦਰ ਸਥੂਲਤਾ ਹੀ ਮੁਟਿਆਈ ਹੈ, ਹੰਗਤਾ ਮਮਤਾ ਦਾ ਮਾਰਿਆ ਹੋਇਆ ਵੱਡਾ ਬਣਿਆ ਬੈਠਾ ਹੈ। ਤੇਰੇ ਤਿੱਕ ਦੇ ਨਾਲ ਲੱਕ ਦੇ ਨਾਲ ਛੱਜ ਬੰਨ੍ਹਤਾ ਵੀ ਤੈਨੂੰ ਲੈ ਵੀ ਤੈਨੂੰ ਮਹੰਤ ਬਣਾਇਆ, ਇੰਨੀ ਜਮਾਤ ਦਾ ਤੈਨੂੰ ਰਿਸ਼ੀਕੇਸ਼ ਬਣਿਆ ਤੇ ਇੰਨੀ ਜਮਾਤ ਦਾ ਤੂੰ ਜਥੇਦਾਰ ਬਣਿਆ। ਇਸ ਪ੍ਰਕਾਰ ਇੱਥੇ ਇੱਕ ਲੱਕ ਦੇ ਨਾਲ ਇਹਦੇ ਬੁੱਧੀ ਰੂਪ ਲੱਕ ਦੇ ਨਾਲ ਹੰਕਾਰ ਰੂਪੀ ਛੱਜ ਬੰਨ੍ਹ ਲਿਆ ਕਿ ਮੈਂ ਇੰਨਿਆਂ ਦਾ ਪ੍ਰਧਾਨ ਹਾਂ।
ਦੇਨ ਦੁਆਈ ਸੇ ਮਰਹਿ।
ਇਸ ਪ੍ਰਕਾਰ ਕਾਲ ਨੇ ਉਹਨਾਂ ਨੂੰ ਜਿਹਨੂੰ ਮਹੰਤੀ ਦਾ ਛੱਜ ਬੱਝਾ ਹੋਇਆ ਲੱਕ ਦੇ ਨਾਲ, ਜਿਸ ਦੇ ਅੰਦਰ ਹੰਕਾਰ ਰੂਪੀ ਏ ਕਿ ਮੈਂ ਵੱਡਾ ਹਾਂ, ਸਿਰੋਮਣੀ ਹਾਂ, ਮੈਂ ਬੜਾ ਗਿਆਨਵਾਨ ਹੈ, ਇਹ ਹਉਮੈ ਚੱਕੀ ਫਿਰਦਾ, ਲੱਕ ਨਾਲ ਛੱਜ ਬੰਨਿਆ ਹੋਇਆ ਹੰਗਤਾ ਦਾ, ਉਹਨੂੰ ਹੀ ਉਹ ਮੁਕਤ ਰੂਪੀ ਖੱਡ ਵਿੱਚ ਤਾਂ ਸਮਾ ਨਹੀਂ ਸਕਦਾ, ਕਿਉਂਕਿ ਨਾਨਾ ਹੋਏ ਸੋ ਜਾਏ, ਜਿਹੜਾ ਛੋਟਾ ਹੋਵੇ ਉਹੀ ਉੱਥੇ ਜਾ ਸਕਦਾ। ਹਉਮੈ ਮਨ ਸਥੂਲ ਹੈ, ਹਉਮੈ ਕਰਕੇ ਮਨ 'ਚ ਮਟਿਆਈ ਹੈ, ਹਉਮੈ ਦੀ ਨਿਵਰਤੀ ਨਹੀਂ ਕੀਤੀ, ਇਹ ਛੱਜ ਬੰਨਿਆ ਹੋਇਆ ਹੈ ਤੇ ਇਹਨੂੰ ਹੀ ਕਾਲ ਨੇ ਅੰਤ ਨੂੰ ਭਖਣ ਕਰ ਲੈਣਾ ਹੈ।
ਦੇਨ ਦੁਆਈ ਸੇ ਮਰਹਿ,
ਜਿਨ੍ਹਾਂ ਨੂੰ ਦਵਾਈ ਅਸੀਸਾਂ ਦਿੰਦੇ ਹੈ ਕਿ ਫਲਾਣਿਆਂ ਤੂੰ ਜਿਉਂਦਾ ਰਹੇ, ਤੇਰੀ ਇੰਨੀ ਕੁਲ ਵਧੇ, ਇੰਨੇ ਤੇਰੇ ਪੁੱਤਰ ਹੋਣ, ਇੰਨੇ ਤੇਰੇ ਹਲ ਚੱਲਣ, ਇੰਨਾ ਤੇਰਾ ਦੁਨੀਆ 'ਚ ਠੇਕਾ ਹੋਵੇ, ਇੰਨਾ ਤੇਰਾ ਮਾਣ ਹੋਵੇ। ਇਹ ਅਸੀਸਾਂ ਦੇਣ ਵਾਲੇ ਵੀ ਜਿਨ੍ਹਾਂ ਨੂੰ ਦੁਆ ਦਿੰਦੇ ਨਾ, ਅਸੀਸਾਂ ਦੇਣ ਵਾਲੇ ਉਹ ਵੀ ਮਰ ਜਾਂਦੇ ਹੈ, ਕਾਲ ਖਾ ਜਾਂਦਾ, ਅਸੀਸਾਂ ਦੇਣ ਵਾਲਿਆਂ ਨੂੰ ਛੱਡਦਾ ਨਹੀਂ ਹੈ।
ਜਿਨ ਕਉ ਦੇਨ ਸੇ ਜਾਹੇ।
ਤੇ ਜਿਨ੍ਹਾਂ ਨੂੰ ਅਸੀਸਾਂ ਦਿੰਦੇ ਵੇ ਤੁਸੀਂ ਬਖਸ਼ੀਸ਼ ਸਾਡੀ ਪਾਓਗੇ, ਉਹ ਵੀ ਚਲੇ ਜਾਂਦੇ, ਕੂਚ ਕਰ ਜਾਂਦੇ, ਨਾਸ ਹੋ ਜਾਂਦੇ ਹਨ।
ਨਾਨਕ ਹੁਕਮ ਨਾ ਜਾਪਈ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਵਾਹਿਗੁਰੂ ਦਾ ਹੁਕਮ ਬੇਅੰਤ ਨਹੀਂ ਜਾਣਿਆ ਜਾ ਸਕਦਾ ਜੀਆਂ ਦੇ ਪਾਸੋਂ।
ਕਿੱਥੈ ਜਾਏ ਸਮਾਹੇ।
ਉਹ ਕਿੱਥੇ ਜਾ ਕੇ ਸਮਾਉਂਦੇ, ਕਿਹੜੀਆਂ ਜੂਨਾਂ 'ਚ? ਵਾਸ਼ਨਾ ਦੇ ਨਾਲ ਅੰਤਕਾਲ ਜੋ ਇਸਤਰੀ ਸਿਮਰੇ, ਐਸੀ ਚਿੰਤਾ ਮੈਂ ਜੇ ਮਰੇ, ਬੇਸਵਾ ਜੋਨ ਬਲ ਬਲ ਉਤਰੇ। ਇਉਂ ਵਾਹਿਗੁਰੂ ਦਾ ਹੁਕਮ ਨਹੀਂ ਜਾਣਿਆ ਜਾਂਦਾ ਕਿਹੜੀਆਂ ਜੂਨਾਂ ਜਾ ਕੇ ਸਮਾਉਣਗੇ। ਜਿਹੀ ਜਿਹੀ ਕਿਸੇ ਦੀ ਵਾਸ਼ਨਾ ਹੈ ਉਹਦੇ ਅਨੁਸਾਰ ਉਹ ਜੂਨਾਂ 'ਚ ਪਏ ਫਿਰਦੇ ਭਟਕਦੇ। ਅੰਤਕਾਲ ਜੋ ਮੰਦਰ ਸਿਮਰੇ, ਐਸੀ ਚਿੰਤਾ ਮੈਂ ਜੇ ਮਰੇ, ਪ੍ਰੇਤ ਜੋਨ ਬਲ ਬਲ ਉਤਰੇ, ਹਰੀ ਬਾਈ ਗੋਬਿੰਦ ਨਾਮ ਮਤ ਵਿਸਰੇ। ਇਸ ਕਰਕੇ ਪਰਮੇਸ਼ਰ ਦੇ ਚਿੰਤਨ ਕਰੇ ਤੋਂ ਬਗੈਰ ਉਹ ਕਿਹੜੀਆਂ ਜੂਨਾਂ ਜਾ ਕੇ ਸਮਾਈ ਕਰਨਗੇ, ਇਉਂ ਨਹੀਂ ਆਪਾਂ ਤੋਂ ਜਾਣਿਆ ਜਾ ਸਕਦਾ ਗਿਆਨ ਦੇ ਸਹਿਤ ਹੋਣੇ ਕਰਕੇ।
ਫਸਲ ਅਹਾੜੀ ਏਕ ਨਾਮ,
ਫਿਰ ਮਹਾਰਾਜ ਸਾਹਿਬ ਨੂੰ ਪੁੱਛਿਆ ਉਹ ਸਾਧਾਂ ਨੇ ਕਿ ਮਹਾਰਾਜ ਜੀ ਆਪ ਖੇਤੀ ਕਰਾਉਂਦੇ ਹੋ। ਮਹਾਰਾਜ ਕਹਿੰਦੇ ਜਿਹੜਾ ਇੱਕ ਪਰਮੇਸ਼ਰ ਦਾ ਨਾਮ ਦਿਨੇ ਜਪਣਾ ਹੈ, ਇਹੋ ਹੀ ਭਾਈ ਸਾਰੀ ਹਾੜੀ ਹਾੜੀ ਦੀ ਫਸਲ ਹੈ, ਇਹੋ ਹਾੜੀ ਬੀਜਦੇ ਹੈ। ਸੰਗਤਾਂ ਨੂੰ ਮਿਲਾ ਕਰਕੇ ਜਿਹੜਾ Kirtan ਭਜਨ ਕਰਾਉਂਦੇ ਆ ਸਾਰੀ ਦਿਹਾੜੀ, ਇਹ ਹਾੜੀ ਦਾ ਬੀਜਣਾ ਕਰਦੇ ਹਾਂ ਅਸੀਂ ਫਸਲ।
ਸਾਵਣੀ ਸਚ ਨਾਉ
ਜਿਹੜਾ ਰਾਤ ਨੂੰ ਸੱਚੇ ਨਾਮ ਦਾ Simran ਕਰਦੇ ਆ, ਇਹ ਸੌਣੀ ਬੀਜਦੇ ਹਾਂ। ਇਉਂ ਰਾਤੀ ਦਿਨ ਸਹੇਲੀਆਂ, ਰਾਤ ਦਿਨ ਸਾਰੇ ਸੋਭਨੀਕ ਹੈ, ਪਰਮੇਸ਼ਰ ਦੇ ਭਜਨ ਚ ਲਾਏ ਹੈ।
ਮੈਂ ਮਹਦੂਦ ਲਿਖਾਇਆ।
ਅਸੀਂ ਭਾਈ ਮਹਿਦੂਦ ਨਾਮ ਹੈ ਮਾਫੀ ਦੇ ਪਟੇ ਦਾ। ਅਸੀਂ ਮਾਫੀ ਦਾ ਪਟਾ ਪਰਮੇਸ਼ਰ ਵੱਲੋਂ ਜੋ ਨਾਮ ਦੀ ਬਖਸ਼ਿਸ਼ ਪ੍ਰਾਪਤ ਕੀਤੀ ਹੈ, ਸੰਗਤਾਂ ਦੇ ਉਧਾਰਨ ਵਾਸਤੇ ਮਾਫੀ ਦਾ ਪਟਾ ਲਿਖਾਇਆ ਹੈ। ਬ੍ਰਹਮ ਗਿਆਨ ਰੂਪੀ ਮਾਫੀ ਦਾ ਪਟਾ ਲਿਖਾਇਆ ਹੈ।
ਖਸਮੈ ਕੈ ਖਸਮੈ ਕੈ ਦਰ ਜਾਏ,
ਖਸਮ ਅਕਾਲ ਪੁਰਖ ਦੇ ਦਰ ਸਤਸੰਗਤ ਵਿੱਚ ਜਾ ਕੇ, ਖਸਮ ਦੇ ਦਰ ਸੱਚਖੰਡ ਵਿੱਚ ਜਾ ਕੇ ਪਹਿਲਾਂ ਪਾਇਆ ਬਾਬੇ ਬਖਸ਼ ਦਰ, ਪਿੱਛੋਂ ਦੇ ਫਿਰ ਘਾਲ ਕਮਾਈ, ਇਹ ਮਾਫੀ ਦਾ ਪਟਾ ਲਿਖਾਇਆ, ਫਿਰ ਕਮਾਈ ਕਰਕੇ ਸੰਗਤਾਂ ਦੇ ਤਾਂ ਨਿਹਾਲ ਕੀਤਾ ਹੈ।
ਖਸਮੈ ਕੈ ਦਰ ਜਾਏ।
ਖਸਮ ਦੇ ਦਰ ਦਰਗਾਹ ਵਿੱਚ ਜਾ ਕੇ ਸੱਚਖੰਡ ਚੋਂ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਇਹ ਮਹਾਮੰਤਰ ਰੂਪ ਮਾਫੀ ਦਾ ਪਟਾ ਲੈ ਕੇ ਆਏ ਹਨ ਦਰ ਵਿੱਚੋਂ।
ਦੁਨੀਆ ਕੇ ਦਰ ਕੇਤੜੇ,
ਹੋਰ ਦੁਨੀਆ ਦੇ ਦਰਵਾਜ਼ੇ ਦੇਵੀ ਦੇਵਤਿਆਂ ਦੇ ਕਿਤਨੇ ਹੀ ਲੋਕ ਮੰਨਦੇ ਹਨ, ਕਿਤਨੇ ਹੀ ਉੱਥੇ ਆਉਂਦੇ ਹੈ, ਕਿਤਨੇ ਮੰਗ ਮੰਗ ਕੇ ਜਾਂਦੇ ਹਨ, ਕਿਤਨੇ ਹੀ ਜਨਮ ਧਾਰ ਕੇ ਆਉਂਦੇ ਹੈ, ਕਿਤਨੇ ਹੀ ਮਰ ਮਰ ਕੇ ਜਾਂਦੇ ਹਨ,
ਕੇਤੇ ਆਵਹਿ ਜਾਹੇ। ਕੇਤੇ ਮੰਗਹਿ ਮੰਗਤੇ,
ਕਿਤਨੇ ਹੀ ਉਹਨਾਂ ਦੇ ਮੰਗਤੇ ਗਾਹਾਂ ਜਾਚਕ ਬਣ ਕੇ, ਉਹਨਾਂ ਦੇ ਉਪਾਸ਼ਕ ਬਣ ਕੇ ਮੰਗ ਮੰਗਦੇ ਇੱਛਾ ਨੂੰ ਪਦਾਰਥਾਂ ਨੂੰ, ਕਿਤਨੇ ਹੀ ਮੰਗ ਮੰਗ ਕੇ ਚਲੇ ਜਾਂਦੇ, ਕੂਚ ਕਰ ਜਾਂਦੇ, ਦੁਨੀਆ ਚੋਂ ਨਾਸ ਹੋ ਜਾਂਦੇ ਹਨ।
ਕੇਤੇ ਮੰਗ ਮੰਗ ਜਾਹੇ। ਮਹੱਲਾ ਪਹਿਲਾ। ਸੌ ਮਣ ਹਸਤੀ ਘਿਓ ਗੁੜ ਖਾਵੈ।
ਹੁਣ ਗੁਰੂ ਮਹਾਰਾਜ ਸਾਹਿਬ ਰਾਜਿਆਂ ਦੀ ਬਾਬਤ ਦੱਸਦੇ ਹੈ, ਜਿਹੜੇ ਰਾਜੇ ਹੰਕਾਰ ਕਰਦੇ ਕਿ ਅਸੀਂ ਬੜੇ ਦੁਨੀਆ ਦੇ ਬਾਦਸ਼ਾਹ ਹਾਂ, ਉਹਨਾਂ ਦਾ ਦ੍ਰਿਸ਼ਟਾਂਤ ਦਿੰਦੇ ਹਨ ਮਹਾਰਾਜ ਸਾਹਿਬ।
ਮਹੱਲਾ ਪਹਿਲਾ। ਸੌ ਮਣ ਹਸਤੀ ਘਿਓ ਗੁੜ ਖਾਵੈ,
ਜਿਸ ਪ੍ਰਕਾਰ ਭਾਈ ਸੈਂਕੜੇ ਮਣਾ ਸਾਲ ਵਿੱਚ ਹਾਥੀ ਨਿਹਾਰੀ ਘਿਓ ਤੇ ਗੁੜ ਦੀ ਖਾ ਜਾਂਦਾ ਹੈ,
ਪੰਜ ਸੈ ਦਾਣਾ ਖਾਏ।
ਤੇ ਪੰਜ ਸੌ ਮਣਾ ਦਾਣਾ ਹਾਥੀ ਨਿਹਾਰੀ ਦੇ ਨਾਲ ਹੀ ਖਾ ਜਾਂਦਾ ਹੈ ਸਾਲ ਵਿੱਚ। ਇਸੇ ਪ੍ਰਕਾਰ
ਸੌ ਮਣ ਹਸਤੀ ਘਿਓ ਗੁੜ ਖਾਵੈ,
ਸਵਾ ਮਣ ਹਾਥੀ ਦੀ ਨਿਹਾਰੀ ਘਿਓ ਤੇ ਗੁੜ ਦੀ ਹੈ ਹਰ ਰੋਜ਼ ਦੀ, ਸਵਾ ਮਣ ਦੀ ਨਿਹਾਰੀ ਖਾ ਜਾਂਦਾ ਹੈ ਹਾਥੀ, ਘਿਓ ਤੇ ਗੁੜ ਆਦਿ ਬਣਾ ਕੇ ਦਿੰਦੇ ਹਨ ਨਿਹਾਰੀ।
ਪੰਜ ਸੈ ਦਾਣਾ ਖਾਏ।
ਤੇ ਪੰਜ ਸੌ ਦਾਣਾ ਖਾਏ। ਇਸ ਪ੍ਰਕਾਰ ਸਵਾ ਪੰਜ ਮਣ, ਸੈ ਨੌ ਸਵਾ ਦਾ ਸਵਾ ਪੰਜ ਮਣ ਦਾਣਾ ਉਹ ਖਾ ਜਾਂਦਾ ਹੈ ਦਿਹਾੜੀ 'ਚ, ਅੱਠਾਂ ਪਹਿਰਾਂ 'ਚ।
ਡੱਕੈ ਫੂਕੈ ਖੇਹ ਉਡਾਵੈ।
ਅਤੇ ਉਹ ਡਕਾਰ ਮਾਰਦਾ ਹੈ ਅਤੇ ਫੁਕਾਰੇ ਮਾਰਦਾ ਹੈ, ਖੇਹ ਮਿੱਟੀ ਉਡਾਉਂਦਾ ਹੈ, ਸੁੰਡ ਨਾਲ ਉਡਾ ਕੇ ਆਪਦੇ ਸਿਰ 'ਚ ਹੀ ਪਾ ਲੈਂਦਾ ਹੈ।
ਸਾਹਿ ਗਇ ਪਛਤਾਏ।
ਐਡਾ ਵੱਡਾ ਹੁੰਦਾ ਹੈ ਹਾਥੀ, ਜਦੋਂ ਸਾਹ ਚਲੇ ਜਾਂਦੇ ਉਹ ਵੀ ਪਛਤਾਉਂਦਾ ਹੀ ਜਾਂਦਾ ਹੈ, ਜਦੋਂ ਇੱਥੋਂ ਕੂਚ ਕਰ ਜਾਂਦਾ। ਇਸੇ ਪ੍ਰਕਾਰ ਹੀ
ਸੌ ਮਣ ਹਸਤੀ ਘਿਓ ਗੁੜ ਖਾਵੈ।
ਸੌ ਮਣਾ ਸੈਂਕੜੇ ਮਣਾ ਹਾਥੀ ਘਿਓ ਤੇ ਗੁੜ ਆਦਿਕਾਂ ਦੀਆਂ ਨਿਹਾਰੀਆਂ ਤਿੰਨ ਮੇਲ ਦੇ ਬਣਾ ਬਣਾ ਕੇ ਟੀ ਪਾਲਟੀਆਂ ਕਰਦੇ ਐ। ਸੈਂਕੜੇ ਮਣਾ ਘਿਓ ਤੇ ਗੁੜ ਆਦਿਕ ਮਿੱਠੇ ਆਦਿਕਾਂ ਦੀਆਂ ਬਣਾ ਕੇ ਮਿੱਠੇ ਭੋਜਨ ਪ੍ਰੀਤੀ ਭੋਜਨ ਬਣਾ ਕੇ ਹਾਥੀ ਦੀ ਨਿਆਈ ਇਹ ਜਿਹੜੇ ਅਹਿਲਕਾਰ ਵਿੱਚ ਮਿਲ ਕੇ, ਵਜ਼ੀਰ ਮਿਲ ਕਰਕੇ ਤੇ ਵਿੱਚੇ ਖਜ਼ਾਨਚੀ ਮਿਲ ਕੇ ਇਹ ਘਿਓ ਗੁੜ ਆਦਿਕ ਨਿਹਾਰੀਆਂ ਖਾਂਦੇ ਹਨ ਟੀ ਪਾਲਟੀਆਂ ਕਰਕੇ।
ਪੰਜ ਸੈ ਦਾਣਾ ਖਾਏ।
ਤੇ ਪੰਜ ਕੁ ਸੌ ਮਣਾਂ ਦਾ ਫੁਲਕੇ ਬਣ ਬਣ ਕੇ ਆ ਜਾਂਦੇ ਟੀ ਪਾਲਟੀਆਂ 'ਚ, ਬੜੀਆਂ ਬੜੀਆਂ ਪਾਲਟੀਆਂ ਲੱਗਦੀਆਂ, ਉਹ ਖਾ ਜਾਂਦੇ ਹਨ।
ਡੱਕੈ ਫੂਕੈ ਖੇਹ ਉਡਾਵੈ।
ਫਿਰ ਡੱਕਾ ਕਠੋਰ ਬਚਨ ਬੋਲਦੇ ਆ, ਕਹਿੰਦਾ ਕੌਣ ਆਦਮੀ ਸ਼ਰਾਬ ਦੇ ਰੱਜੇ, ਕਹਿੰਦੇ ਸਾਡੇ ਸਾਹਮਣੇ ਹੁੰਗਾਰਾ ਭਰ ਸਕਦਾ ਹੈ। ਤੇ ਫੂਕੇ ਹੰਕਾਰ ਕਰਦੇ ਹੈ, ਡੱਕੇ ਕਠੋਰ ਬਚਨ ਬੋਲਦੇ ਹੈ ਅਤੇ ਫੂਕੇ ਹੰਕਾਰ ਦੀਆਂ ਫੂਕਣੀਆਂ ਮਾਰਦੇ ਹਨ।
ਖੇਹ ਉਡਾਵੈ।
ਇਹ ਵਿਸ਼ਿਆਂ ਦੀ ਖੇਡ ਆਉਂਦੇ, ਵਿਸ਼ੇ ਭੋਗਦੇ ਆ, ਲਾਹਨਤਾਂ ਪੈਂਦੀਆਂ ਹਨ।
ਸਾਹਿ ਗਇ ਪਛਤਾਏ।
ਜਦੋਂ ਇਹੋ ਜਿਹੇ ਪੁਰਖਾਂ ਦੇ ਸਾਹ ਚਲੇ ਜਾਂਦੇ, ਪਛਤਾਵਾ ਕਰਦੇ ਰਹਿ ਜਾਂਦੇ, ਉਹ ਵੀ ਅਸੀਂ ਹੁਣੇ ਮਰ ਗਏ, ਸਾਡੀ ਬਾਦਸ਼ਾਹੀ ਬਾਹਲਾ ਚਿਰ ਨਾ ਚੱਲੀ। ਇਹ ਹਾਲਤ ਹੁੰਦੀ ਹੈ ਅੰਤ ਨੂੰ।
ਅੰਧੀ ਫੂਕ ਮੋਈ ਦੇਵਾਨੀ।
ਅੰਧੀ ਜਿਹੜੀ ਸ੍ਰਿਸ਼ਟੀ ਹੈ, ਇਹ ਫੂਕ ਜਦੋਂ ਫੂਕ ਨਿਕਲ ਜਾਂਦੀ ਹੈ, ਉਦੋਂ ਅੰਧੀ ਜਿਹੜੀ ਅਗਿਆਨ ਵਾਲੀ ਸ੍ਰਿਸ਼ਟੀ ਦੀਵਾਨੀ ਕਮਲੀ ਹੈ, ਇਹ ਅੰਤ ਨੂੰ ਫੂਕ ਗਈ ਤੋਂ ਮਰ ਜਾਂਦੀ ਹੈ, ਸਾਹਾਂ ਦੇ ਨਿਕਲ ਤੋਂ ਸਮਾਪਤੀ ਹੋ ਜਾਂਦੀ ਹੈ। ਇਸੇ ਪ੍ਰਕਾਰ
ਅੰਧੀ ਫੂਕ ਮੋਈ ਦੇਵਾਨੀ।
ਦੀਵਾਨੀ ਕਮਲੀ ਜਿਹੜੀ ਸ੍ਰਿਸ਼ਟੀ ਅੰਧੀ ਅਗਿਆਨ ਦੇ ਸਹਿਤ ਇਹ ਫੂਕ ਹੰਕਾਰ ਨਾਲ ਹੀ ਮਰ ਰਹੀ ਹੈ। ਹੰਕਾਰ ਦੀਆਂ ਫੂਕਣੀਆਂ ਬਾਹਲੀਆਂ ਇਹਨਾਂ ਦੇ ਅੰਦਰ ਭਰੀਆਂ ਹੋਈਆਂ ਹਨ।
ਖਸਮ ਮਿੱਟੀ ਫਿਰ ਭਾਨੀ।
ਇਹ ਖਸਮ ਨੂੰ ਤਾਂ ਫਿਰ ਮਿੱਟੀ ਬਣਾ ਦੇਣਾ ਭਾਉਂਦਾ ਨਾ ਵੀ ਜਿਹੜਾ ਹੰਕਾਰ ਕਰਦੇ ਹੈ, ਅੰਤ ਨੂੰ ਮਿੱਟੀ ਬਣਾ ਦਿੰਦੇ ਹੈ। ਖੇਹ ਦੇ ਸਰੀਰ ਬਣਿਆ ਸੀ, ਅੰਤ ਨੂੰ ਆਪਦੀ ਜੋ ਚੇਤਨ ਸੱਤਾ ਖਿੱਚ ਲੈਂਦਾ ਉਦੋਂ ਮਿੱਟੀ ਬਣ ਜਾਂਦੀ ਹੈ। ਅਤੇ ਜਿਹੜਾ ਮਿੱਟੀ ਬਣ ਜੇ ਨਾ, ਸਾਰਿਆਂ ਦੀ ਧੂੜ ਬਣ ਜਾਏ, ਉਹ ਖਸਮ ਨੂੰ ਭਾਉਂਦੀ ਹੈ ਦੇ ਉਹ ਪ੍ਰੇਮੀ ਮਹਾਰਾਜ ਨੂੰ ਭਾਉਂਦੇ ਹੈ, ਪਰ ਸਾਰਿਆਂ ਦੀ ਮਿੱਟੀ ਬਣਿਆ ਨਹੀਂ ਜਾਂਦਾ। ਮਹਾਰਾਜ ਸਾਹਿਬ ਮਾਰ ਕੇ ਮਿੱਟੀ ਬਣਾ ਦਿੰਦਾ ਅਖੀਰ।
ਅਧ ਗੁੱਲਾ ਚਿੜੀ ਕਾ ਚੁਗਣ।
ਉਸ ਐਡੇ ਵੱਡੇ ਹਾਥੀ ਨਾਲੋਂ ਅੱਧ ਗੁੱਲਾ ਗਲਿਆ ਦਾ ਨਾਂ ਹੁੰਦਾ, ਜਿਵੇਂ ਚੱਕੀ 'ਚ ਗਲਾ ਪਾਈ ਦਾ ਹੁੰਦਾ, ਗੁੱਲਾ ਨਾਂ ਗਲੇ ਦਾ, ਗੁਲੇਲੇ ਦੀ ਨਿਆਈ। ਅੱਧਾ ਗਲਾ ਚਿੜੀ ਦਾ ਚੁਗਣਾ ਹੈ ਚੋਗਾ,
ਗੈਣ ਚੜੀ ਬਿਲ ਲਾਏ।
ਅਤੇ ਆਕਾਸ਼ ਚੜ੍ਹ ਕਰਕੇ ਬੋਲਦੀ ਹੈ।
ਖਸਮੈ ਭਾਵੈ ਓਹਾ ਚੰਗੀ,
ਉਹ ਉਹੋ ਹੀ ਚਿੜੀ ਚੰਗੀ ਹੈ ਜੇ ਮਾਲਕ ਨੂੰ ਭਾ ਜਾਵੇ। ਉਸ ਹਾਥੀ ਦੇ ਸੈਂਕੜੇ ਮਣਾ ਦਾਣਾ ਨਿਹਾਰੀਆਂ ਤੇ ਖਾਣ ਨਾਲੋਂ।
ਜੇ ਕਰੇ ਖੁਦਾਏ ਖੁਦਾਏ।
ਪਰ ਉਹ ਚਿੜੀ ਜੀ ਦਾ ਅੱਧਾ ਗਲਾ ਚੁਗਣਾ ਹੈ, ਜੇ ਖੁਦਾ ਖੁਦਾ ਦਾ ਜਾਪ ਕਰਦੀ ਹੋਵੇ, ਜੇ ਰੱਬ ਨੂੰ ਯਾਦ ਕਰਦੀ ਹੋਵੇ, ਤਾਂ ਚਿੜੀ ਉਸ ਹਾਥੀ ਨਾਲੋਂ ਚੰਗੀ ਹੈ। ਇਸੇ ਪ੍ਰਕਾਰ ਚਿੜੀ ਦੀ ਨਿਆਈ ਜਿਹੜੇ ਸਾਧ ਸੰਗਤ ਜੀ ਬਰਾਗ ਵਿਵੇਕ ਰੂਪੀ ਖੰਭਾਂ ਵਾਲੇ ਗਰੀਬ ਆਦਮੀ ਹੈ, ਨਿਮਰਤਾ ਵਾਲੇ ਚੰਗੇ ਹੈ, ਜੇ ਪਰਮੇਸ਼ਰ ਦਾ ਭਜਨ ਕਰਦੇ ਹੈ, ਅੱਧਾ ਗਲਾ ਚੁਗਣਾ ਕੀ ਹੈ, ਥੋੜਾ ਅੰਨ ਪਾਣੀ ਸੇਵ ਕੀਤੀ ਸੰਤੋਖੀ ਜੀ ਨਹੀਂ ਸੱਚੋ ਸੱਚ ਤੇ ਆਇਆ, ਉਹਨੀ ਮੰਦੇ ਪੈਰ ਨਾ ਰੱਖੋ ਕਰ
ਸੁਕਿਰਤ
ਸੁਕਿਰਤ ਧਰਮ ਕਮਾਇਆ, ਉਹਨ ਦੁਨੀਆ ਤੋੜੇ ਬੰਧਨਾ ਅੰਨ ਪਾਣੀ ਥੋੜਾ ਖਾਇਆ। ਥੋੜੀ ਖੁਰਾਕ ਜਿਹੜੇ ਖਾਂਦੇ, ਅੱਧਾ ਕੁ ਗਲਾ ਖਾਂਦੇ ਹੈ, ਅੱਧਾ ਸਰੀਰ ਨੂੰ ਵਿਹਲਾ ਰੱਖਦੇ ਹੈ ਸਾਹ ਆਉਣ ਨੂੰ ਤੇ ਪਰਮੇਸ਼ਰ ਦੇ ਭਜਨ ਕਰਨ ਨੂੰ, ਆਲਸ ਤੋਂ ਬਚਣ ਵਾਸਤੇ। ਚਿੜੀ ਦੀ ਨਿਆਈ ਗਰੀਬੀ ਵਾਲੇ ਹਨ ਜਿਹੜੇ, ਤੇ ਇਸੇ ਪ੍ਰਕਾਰ ਗੈਣ ਚਿਰਾ ਆਕਾਸ਼ ਚੜ੍ਹ ਕੇ ਜੋ ਪਰਮੇਸ਼ਰ ਦੇ ਜਸ ਨੂੰ ਬਿਰਲਾਪ ਉਚਾਰਦੇ ਹਨ, ਖਸਮ ਨੂੰ ਉਹੋ ਹੀ ਭਾਉਂਦੇ ਹੈ ਜੇ ਉਹ ਪਰਮੇਸ਼ਰ ਦਾ ਉਚਾਰਨ ਕਰਦੇ ਹਨ ਖੁਦਾ ਖੁਦਾ ਦਾ। ਉਹਨਾਂ ਬਾਦਸ਼ਾਹਾਂ ਨਾਲੋਂ ਉਹ ਚਿੜੀ ਵਰਗੇ ਗਰੀਬ ਆਦਮੀ ਅੱਛੇ ਹਨ।
ਸਗਤਾ ਸਗਤਾ ਸੀਹੋ ਮਾਰੇ ਸੈ ਮਿਰਿਆ,
ਹੋਰ ਦ੍ਰਿਸ਼ਟਾਂਤ ਦੇ ਚੱਕਰਵਰਤੀ ਬਾਦਸ਼ਾਹ ਜਿਹੜੇ ਬਣ ਜਾਂਦੇ ਬੜੇ ਬੜੇ ਕੁੱਲ ਦੁਨੀਆ ਦੇ ਮਾਲਕ, ਉਹ ਸਗਤਾ ਸ਼ੇਰ ਬਣ ਕੇ ਸੈਂਕੜੇ ਮਿਰਿਆਂ ਮਿਰਗਾਂ ਨੂੰ ਮਾਰਦਾ ਹੈ। ਉਹ
ਸਭ ਪਿੱਛੈ ਪੈ ਖਾਏ।
ਜਦੋਂ ਸ਼ੇਰ ਮਾਰਦਾ ਹੈ ਉਦੋਂ ਸਾਰੇ ਪਿੱਛੇ ਜਿਹੜੇ ਬਾਕੀ ਦੇ ਗਿੱਦੜ ਵਗੈਰਾ ਬਘਿਆੜ ਵਗੈਰਾ, ਉਹ ਮਾਸ ਜਿਹੜਾ ਤਰਦਾ ਤਰਦਾ ਤੇ ਸ਼ੇਰ ਖਾ ਜਾਂਦਾ, ਪਿੱਛੇ ਜਿਹੜਾ ਸਾਰਾ ਬਚਿਆ ਹੁੰਦਾ ਉਹ ਆਪਣੇ ਗਿੱਦੜ ਵਗੈਰਾ ਪਿੱਛੇ ਉਹ ਸ਼ੇਰ ਮਾਰ ਕੇ ਮਾਰ ਨੂੰ ਸੌਂ ਜਾਂਦਾ ਤੇ ਬਚੀ ਹੋਈ ਉਹਦੇ ਮਾਸ ਦੇ ਤਾਈਂ ਉਹ ਸਾਰੇ ਪਿੱਛੇ ਪੈ ਕੇ ਖਾ ਜਾਂਦੇ ਹਨ।
ਹੋਏ ਸਤਾਣਾ ਘੁਰੈ ਨਾ ਮਾਵੈ,
ਸ਼ੇਰ ਜਿਹੜਾ ਆਪਣੇ ਆਪ ਨੂੰ ਬਲੀ ਕਹਾਉਂਦਾ ਹੈ, ਆਪਦੇ ਘੁਰਨੇ 'ਚ ਹੀ ਨਹੀਂ ਮਿਉਂਦਾ, ਐਡਾ ਹੰਕਾਰੀ ਹੈ।
ਸਾਹਿ ਗਇ ਪਛਤਾਏ।
ਜਦੋਂ ਸ਼ੇਰ ਦੇ ਵੀ ਸਾਹ ਨਿਕਲ ਜਾਂਦੇ, ਪਛਤਾਵਾ ਉਹ ਵੀ ਕਰਦਾ ਹੀ ਰਹਿ ਜਾਂਦਾ, ਮਰ ਜਾਂਦਾ ਹੈ, ਹੱਥ ਉਹਦੇ ਵੀ ਕੁਛ ਨਹੀਂ ਆਉਂਦਾ। ਇਸੇ ਪ੍ਰਕਾਰ
ਸਖਤਾ ਸੀਹੋ ਮਾਰੇ ਸੈ ਮਿਰਿਆ।
ਸ਼ਕਤਾ ਬਲ ਵਾਲਾ ਸ਼ੇਰ ਰਾਜਾ ਬਣ ਕੇ ਚੱਕਰਵਰਤੀ ਪਾਤਸ਼ਾਹ ਸੈਂਕੜੇ ਮਿਰਗਾਂ ਗਰੀਬਾਂ ਨੂੰ ਮਾਰਦਾ, ਲੁੱਟਦਾ, ਖੋਹਦਾ ਹੈ।
ਸਭ ਪਿੱਛੈ ਪੈ ਖਾਏ।
ਸਾਰੇ ਉਹਦੇ ਪਿੱਛੇ ਅਹਿਲਕਾਰ, ਹੋਰ ਨੌਕਰ, ਕੁਛ ਤਾਂ ਆਪ ਤਰਦਾ ਦਾ ਮਾਲ ਲੁੱਟ ਲੈਂਦਾ, ਬਾਕੀ ਉਹਦੇ ਪਿੱਛੇ ਦੁਆਨੀ ਚੁਆਨੀ ਜਿਵੇਂ ਸਿਪਾਹੀ ਖੋਹ ਲੈਣ ਕਿਸੇ ਦੇ ਪਾਸੋਂ, ਐ ਪਿੱਛੋਂ ਬਾਕੀ ਦਾ ਸਭ ਖਾ ਪੀ ਜਾਂਦੇ ਆ ਲੁੱਟ ਕੇ।
ਹੋਏ ਸਤਾਣਾ ਘੁਰੈ ਨਾ ਮਾਵੈ।
ਜਿਵੇਂ ਅੱਜ ਕੱਲ੍ਹ ਦੇਖ ਲਓ ਰਿਵਾਜ ਹੈ, ਵੱਢੀ ਵੱਡੇ ਵੀ ਲੈਂਦੇ ਆ, ਵੱਢੀ ਲਈ ਬਿਨਾਂ ਗੱਲ ਨਹੀਂ ਕਰਦੇ, ਅਤੇ ਛੋਟਿਆਂ ਤੱਕ ਵੱਢੀ ਤੋਂ ਬਿਨਾਂ ਵਿਚਾਰਿਆਂ ਨੂੰ ਬਚਾਅ ਹੀ ਕਈ ਹੋਣਾ ਹੋਇਆ। ਚਾਹ ਦੀ ਪਿਆਲੀ 'ਤੇ ਤਾਂ ਇੰਨਾ ਗੁਜ਼ਾਰਾ ਹੁੰਦਾ ਇੰਨਿਆਂ ਦਾ।
ਹੋਏ ਸਤਾਣਾ ਘੁਰੈ ਨਾ ਮਾਵੈ।
ਉਹ ਐਸਾ ਬਲ ਵਾਲੇ ਆਪਣੇ ਆਪ ਨੂੰ ਕਹਾਉਂਦੇ ਐ, ਸਰੀਰ ਰੂਪੀ ਘੁਰਨੇ 'ਚ ਨਹੀਂ ਮਿਉਂਦੇ, ਰਾਜ ਰੂਪੀ ਘੁਰਨੇ 'ਚ ਨਹੀਂ ਮਿਉਂਦੇ, ਅਤੇ ਆਪਣੇ ਤਖਤ ਰੂਪੀ ਘੁਰਨੇ 'ਚ, ਮਹਿਲਾ ਰੂਪੀ ਘੁਰਨੇ 'ਚ ਨਹੀਂ ਮਿਉਂਦੇ ਹਨ।
ਸਾਹੇ ਗਇ ਪਛਤਾਏ।
ਜਦੋਂ ਉਹਨਾਂ ਦੇ ਸਾਹ ਚਲੇ ਜਾਂਦੇ, ਉਹ ਵੀ ਰੋਂਦੇ ਐ, ਪਛਤਾਵਾ ਹੀ ਪੱਲੇ ਰਹਿ ਜਾਂਦਾ। ਕਿਉਂ ਵੱਡੇ ਚੱਕਰਵਰਤੀ ਬਾਦਸ਼ਾਹ ਬਣ ਗਏ ਤਾਂ ਕੀ ਹੋ ਗਿਆ।
ਅੰਧਾ ਕਿਸ ਨੂੰ ਬੁੱਕ ਸੁਣਾਵੈ।
ਜਿਹੜਾ ਸ਼ੇਰ ਹੈ ਨਾ, ਇਹ ਕਿਹਨੂੰ ਬੁੱਕ ਕੇ ਸੁਣਾਉਂਦਾ ਹੈ?
ਖਸਮੈ ਮੂਲ ਨਾ ਭਾਵੈ।
ਉਹ ਹੰਕਾਰ ਦੇ ਨਾਲ ਜਿਹੜਾ ਗੱਜਣਾ ਹੈ ਨਾ ਸ਼ੇਰ ਦਾ, ਅਕਾਲ ਪੁਰਖ ਨੂੰ ਮੂੰਹ ਲੁੱਕਾ ਹੀ ਨਹੀਂ ਭਾਉਂਦਾ ਹੈ। ਇਹਦਾ ਸ਼ੇਰ ਸੋ ਗਿਆਨੀ ਸੂਰਮਾ ਸੀ, ਉਹ ਕਹਿੰਦਾ ਵੇਖੋ ਗੁਰੂ ਗ੍ਰੰਥ ਸਾਹਿਬ 'ਚ ਅੰਗਰੇਜ਼ੀ ਵੀ ਲਿਖੀ ਹੈ, ਅਕੇ ਵੇਖੋ ਲਿਖਿਆ ਅੰਧਾ ਕਿਸ ਨੂੰ ਬੁੱਕ ਸੁਣਾਵੇ, ਬੁੱਕ ਕਿਤਾਬ ਅੰਨ੍ਹਾ ਕਿਹਨੂੰ ਸੁਣਾ ਦਿੰਦਾ, ਉਹ ਉਹਦੇ ਕੰਠ ਕੀਤੀਆਂ ਸੀ ਕਿਤਾਬਾਂ। ਸੋ ਫਰਮਾਉਂਦੇ ਇੱਥੇ ਉਹਦਾ ਵਾਚਕ ਨਹੀਂ ਹੈ, ਇਹ ਅੰਗਰੇਜ਼ੀ ਨਹੀਂ ਹੈ, ਇੱਥੇ ਇੱਥੇ ਬਾਣੀ ਦਾ ਬਚਨ ਹੀ ਹੈ। ਹਾਂਜੀ,
ਅੰਧਾ ਕਿਸ ਨੂੰ ਬੁੱਕ ਸੁਣਾਵੈ।
ਅੰਧਾ ਜਿਹੜਾ ਅਗਿਆਨੀ ਆਦਮੀ ਹੈ, ਕਿਸ ਨੂੰ ਬੁੱਕ ਕੇ ਗਰਜ ਗਰਜ ਕੇ ਹੰਕਾਰ ਕਰਕੇ ਸੁਣਾਉਂਦਾ ਹੈ।
ਖਸਮੈ ਮੂਲ ਨਾ ਭਾਵੈ।
ਵਾਹਿਗੁਰੂ ਨੂੰ ਹੰਕਾਰੀ ਪੁਰਖ ਦਾ ਜਿਹੜਾ ਬਚਨ ਹੈ, ਮੂਲ ਉੱਕਾ ਹੀ ਕਦਾਚਿਤ ਭਾਉਂਦਾ ਨਹੀਂ, ਚੰਗਾ ਨਹੀਂ ਲੱਗਦਾ ਹੈ।
ਅਕ ਸਿਉ ਪ੍ਰੀਤ ਕਰੇ ਅਕ ਤਿੱਡਾ।
ਉਸ ਸ਼ੇਰ ਨਾਲੋਂ ਤਾਂ ਜਿਹੜਾ ਅੱਕ ਦੇ ਉੱਤੇ ਟਿੱਡਾ ਰਹਿੰਦਾ ਹੈ, ਅੱਕ ਦੇ ਨਾਲ ਹੀ ਪ੍ਰੀਤੀ ਕਰਦਾ ਹੈ।
ਅਕ ਡਾਲੀ ਬਹਿ ਖਾਏ।
ਅੱਕ ਦੀ ਡਾਲੀ ਤੇ ਬੈਠ ਕੇ ਉਹਦੇ ਚੋਂ ਫਲ ਫੁੱਲ ਜੇ ਖਾਂਦਾ ਹੈ।
ਖਸਮੈ ਭਾਵੈ ਉਹ ਚੰਗਾ।
ਜੇ ਮਾਲਕ ਨੂੰ ਭਾ ਜਾਵੇ ਅੱਕ ਦਾ ਟਿੱਡਾ ਹੀ ਉਹ ਚੰਗਾ ਹੈ।
ਜੇ ਕਰੇ ਖੁਦਾਏ ਖੁਦਾਏ।
ਜੇ ਉਹ ਖੁਦਾ ਖੁਦਾ ਦਾ ਜਾਪ ਕਰਦਾ ਹੋਵੇ ਪਰਮੇਸ਼ਰ ਦਾ, ਫਿਰ ਤਾਂ ਉਹ ਟਿੱਡਾ ਵੀ ਚੰਗਾ, ਸ਼ੇਰ ਨਾਲੋਂ ਟਿੱਡਾ ਅੱਛਾ ਹੈ। ਇਸੇ ਪ੍ਰਕਾਰ
ਅਕ ਸਿਉ ਪ੍ਰੀਤ ਕਰੇ ਅਕ ਤਿੱਡਾ।
ਅੱਕ ਦੇ ਨਾਲ ਕੀ ਅਕਰੇ ਅਬਨਾਸੀ ਨਾਲ ਪ੍ਰੀਤ ਕਰਨ ਵਾਲਾ, ਜੋ ਅੱਕ ਦਾ ਟਿੱਡਾ ਬਾਣ ਪ੍ਰਸਤੀ ਹੈ ਗਰੀਬ, ਉਹ ਹੀ ਚੰਗਾ ਹੈ।
ਅਕ ਡਾਲੀ ਬਹਿ ਖਾਏ।
ਅੱਕਾਂ ਦੀਆਂ ਡਾਲੀਆਂ ਤੇ ਬੈਠ ਕਰਕੇ, ਬਿਰਛਾਂ ਦੀਆਂ ਡਾਲੀਆਂ ਦੇ ਹੇਠ ਬੈਠ ਬੈਠ ਕੇ ਉਹਨਾਂ ਦੇ ਫਲ ਫੁੱਲ ਹੀ ਖਾ ਕੇ ਗੁਜ਼ਾਰਾ ਕਰਦਾ ਹੈ।
ਫਰੀਦਾ ਹਉ ਬਲਿਹਾਰੀ ਤਨ ਪੰਖੀਆਂ, ਜੰਗਲ ਜਿਨ੍ਹਾਂ ਵਾਸ, ਕੱਕਰ ਚੁਗਨ ਥਲ ਵਸਣ ਰੱਬ ਨਾ ਛੋਡਣ ਪਾਸ, ਉਹੀ ਅੱਛਾ ਹੈ।
ਖਸਮੈ ਭਾਵੈ ਉਹ ਚੰਗਾ,
ਜੇ ਮਹਾਰਾਜ ਨੂੰ ਭਾ ਜਾਵੇ ਉਹ ਗਰੀਬ ਅੱਕ ਦੇ ਆਦਿਕ ਫਲਾਂ ਦੇ ਨਾਲ ਪ੍ਰੀਤੀ ਕਰਨ ਵਾਲਾ ਉਹੀ ਚੰਗਾ ਹੈ।
ਜੇ ਕਰੇ ਖੁਦਾਏ ਖੁਦਾਏ।
ਪਰ ਜੇ ਖੁਦਾ ਖੁਦਾ ਦਾ ਜਾਪ ਕਰਨ ਵਾਲਾ ਹੋਵੇ, ਐਵੇਂ ਨਾ ਵਿਅਰਥ ਆਪਣਾ ਸਮਾਂ ਬਤੀਤ ਕਰਨ ਵਾਲਾ ਹੋਵੇ।
ਨਾਨਕ ਦੁਨੀਆ ਚਾਰ ਦਿਹਾੜੇ,
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਦੁਨੀਆ ਜਿਹੜੀ ਮਾਇਆ ਇਹ ਤਾਂ ਚਾਰ ਕੁ ਦਿਹਾੜੇ ਦੀ ਹੈ, ਥੋੜ੍ਹਿਆਂ ਜਿਹਾ ਦਿਨਾਂ ਦੀ ਹੈ।
ਸੁਖ ਕੀਤੈ ਦੁਖ ਹੋਈ।
ਇਹ ਜੀਵ ਸੁੱਖ ਮੰਨਣ ਵਾਸਤੇ ਇਹਨੂੰ ਇਕੱਠੀ ਕਰਦਾ ਹੈ, ਅੰਤ ਨੂੰ ਡਾਕੂ ਚੋਰ ਰਾਜੇ ਖੋਹ ਲੈਂਦੇ ਹੈ, ਫਿਰ ਦੁੱਖ ਹੁੰਦਾ, ਬਿਪਤਾ ਪੈ ਜਾਂਦੀ ਹੈ। ਸੁੱਖ ਦੇ ਕਰਨ ਵਾਸਤੇ ਇਕੱਠੀਆਂ ਕਰਦਾ ਹੈ, ਸੰਬੰਧੀਆਂ 'ਚ ਵਿਰੋਧ ਪੈ ਜਾਂਦਾ, ਕਿਸੇ ਵਾਧ ਘਾਟ ਕਿਸੇ ਹੀ ਪੈ, ਸਗਲੇ ਲੜ ਮੂਆ। ਇਉਂ ਸੁੱਖ ਵਾਸਤੇ ਇਕੱਠੀ ਕਰਦਾ ਹੈ, ਪਰ ਅੰਤ ਨੂੰ ਜਿਨ੍ਹਾਂ ਨੂੰ ਲੁੱਟ ਲੁੱਟ ਕੇ, ਜਿਨ੍ਹਾਂ ਦੀ ਚੋਰੀ ਕਰਦਾ ਹੈ, ਜਿਨ੍ਹਾਂ ਠੱਗੀ ਮਾਰਦਾ ਹੈ, ਉਹਦੇ ਜਿਹੜੇ ਕੀਤੇ ਹੋਏ ਪਾਪ ਆ ਉਹਦੇ ਸਿਰ ਹੀ ਪੈਂਦੇ ਹੈ, ਉਸੇ ਨੂੰ ਦੁੱਖ ਆ ਕੇ ਚਿੰਬੜਦਾ ਹੈ।
ਗੱਲਾਂ ਵਾਲੇ ਹੈਨ ਘਣੇਰੇ,
ਗੱਲਾਂ ਬੜੀਆਂ ਕਰਦੇ ਤਿਆਗੀ ਬੜੇ ਕਿ ਹਮ ਨਹੀਂ ਮਾਇਆ ਕੋ ਹੱਥ ਲਾਤੇ, ਹਮ ਧਾਤੂ ਕੋ ਹੱਥ ਨਹੀਂ ਲਾਤੇ। ਜੇ ਟਿਕਟ ਲੈਣਾ ਹੋਵੇ ਤਾਂ ਸਾਡੇ ਪੱਲੇ ਕਿ ਪੈਸੇ ਬੰਨ੍ਹ ਦਿਓ, ਅਸੀਂ ਹੱਥ ਨਹੀਂ ਲਾਉਣਾ। ਬਾਬੂ ਨੂੰ ਕਹਿਣਾ ਪੱਲਿਓਂ ਖੋਲ੍ਹ ਕੇ ਟਿਕਟ ਮੈਨੂੰ ਦੇ ਦੇ। ਇਸ ਪ੍ਰਕਾਰ ਦੇ ਗੱਲਾਂ ਵਾਲੇ ਤਿਆਗੀ ਬਥੇਰੇ ਘਣੇ ਕਹਾਉਂਦੇ ਆ,
ਛੱਡ ਨਾ ਸਕੈ ਕੋਈ।
ਪਰ ਦਿਲ ਚੋਂ ਮਮਤਾ ਨਹੀਂ ਕੋਈ ਛੱਡ ਸਕਦਾ। ਮੋਹ ਮਾਇਆ ਦਾ ਬਣਿਆ ਹੀ ਰਹਿੰਦਾ ਹੈ ਸਾਰਿਆਂ ਦੇ ਅੰਦਰ।
ਮੱਖੀ ਮਿੱਠੈ ਮਰਨਾ,
ਜਿਸ ਪ੍ਰਕਾਰ ਸਾਧ ਸੰਗਤ ਜੀ ਸਲਾਬ ਵਾਲਾ ਜਿਹੜਾ ਗੁੜ ਹੁੰਦਾ ਮਿੱਠਾ, ਉਹਦੇ 'ਚ ਮੱਖੀ ਜੋ ਖਾਣ ਲੱਗਦੀ ਹੈ ਉਹਦੇ ਖੰਭ ਵਿੱਚ ਫਸ ਜਾਂਦੇ ਹੈ, ਉਹਦਾ ਮਰਨਾ ਹੀ ਹੁੰਦਾ ਹੈ। ਐਵੇਂ ਜੀਵ ਮੱਖੀ ਦੀ ਨਿਆਈ ਹੈ, ਬਿਦਨ ਖੇਤ ਦੇ ਕਰਮ ਖੰਭ ਹਨਗੇ। ਮਾਇਆ ਜਿਹੜੀ ਹੈ ਇਹਦਾ ਜਿਹੜਾ ਸਲਾਬ ਹੈ ਪਦਾਰਥਾਂ ਦੀ ਖਿੱਚ ਹੈ, ਵੇਖ ਕੇ ਖਾਣ ਨੂੰ ਭੋਗਣ ਨੂੰ ਚਿੱਤ ਕਰਿਆ ਆਉਂਦਾ ਹੈ, ਇਹਦੇ ਵਿੱਚ ਇਹਦੇ ਬਿਦਨ ਖੇਤ ਖੰਭ ਫਸ ਜਾਂਦੇ, ਇਹਦੇ ਵਿੱਚ ਹੀ ਪੈ ਕੇ ਮਰਨਾ ਹੀ ਹੁੰਦਾ ਇਸ ਜੀਵ ਦਾ।
ਜਿਨ ਤੂੰ ਰਖਹਿ ਤਿਨ ਨੇੜ ਨਾ ਆਵੈ।
ਹੇ ਪਰਮੇਸ਼ਰ, ਜਿਨ੍ਹਾਂ ਦੀ ਕਿਰਪਾ ਕਰਕੇ ਤੂੰ ਰੱਖਿਆ ਕਰਦਾ ਹੈ, ਉਹਨਾਂ ਦੇ ਮਾਇਆ ਨੇੜੇ ਨਹੀਂ ਆ ਸਕਦੀ।
ਤਿਨ ਭਉ ਸਾਗਰ ਤਰਣਾ।
ਉਹਨਾਂ ਨੂੰ ਸੰਸਾਰ ਸਮੁੰਦਰ ਤਰਨਾ ਕੀਤਾ ਹੈ, ਉਹਨਾਂ ਨੇ ਅਗਲਿਆਂ ਨੂੰ ਤਰਨਾ ਹੈ।
ਪੌੜੀ ਅਗਮ ਪੌੜੀ ਅਗਮ ਅਗੋਚਰ ਤੂੰ ਧਣੀ,
ਹੇ ਪਰਮੇਸ਼ਰ, ਮਨ ਦੇ ਸੰਕਲਪਾਂ ਵਿਕਲਪਾਂ ਤੋਂ ਤੂੰ ਅਗੰਮ ਹੈ, ਅਗੋਚਰ ਇੰਦਰੀਆਂ ਦੇ ਵਿਸ਼ੇ ਹੈ, ਤੂੰ ਸਾਰਿਆਂ ਦਾ ਧਣੀ ਮਾਲਕ ਹੈ।
ਸੱਚਾ ਅਲਖ ਅਪਾਰ।
ਸੱਚਾ ਤ੍ਰਿਕਾਲ ਅਬਾਧ ਰੂਪ ਹੈ, ਅਲਖ ਲਖਣ ਤੋਂ ਰਹਿਤ ਹੈ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ, ਅਸੁੱਧ ਮਨ ਕਰਕੇ ਨਹੀਂ ਲਿਖਿਆ ਜਾਂਦਾ।
ਤੂੰ ਦਾਤਾ ਸਭ ਮੰਗਤੇ,
ਹੇ ਮਹਾਰਾਜ, ਆਪ ਇੱਕ ਦਾਤੇ ਹੋ, ਸਾਰੇ ਮੰਗਦੇ ਹਨ ਆਪਦੇ ਪਾਸੋਂ।
ਇੱਕੋ ਦੇਵਨਹਾਰ।
ਇੱਕੋ ਹੀ ਦਾਤਾ ਅਕਾਲ ਪੁਰਖ ਤੂੰ ਦੇਣ ਵਾਲਾ, ਸਭਨਾਂ ਜੀਆਂ ਕਾ ਇੱਕੋ ਦਾਤਾ, ਸੋ ਮੈਂ ਵਿਸਰ ਨਾ ਜਾਈ।
ਜਿਨੀ ਸੇਵਿਆ ਤਿਨੀ ਸੁਖ ਪਾਇਆ।
ਜਿਨ੍ਹਾਂ ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਤੇਰਾ ਸੇਵਨ ਭਜਨ ਕੀਤਾ ਹੈ, ਉਹਨਾਂ ਪੁਰਖਾਂ ਨੇ ਸੁਖ ਸਰੂਪ ਨੂੰ ਪਾਇਆ ਹੈ।
ਗੁਰਮਤੀ ਵਿਚਾਰ।
ਸੇਵਿਆ ਕਿਵੇਂ? ਗੁਰਮਤ ਦੁਆਰਾ, ਜਿਨ੍ਹਾਂ ਨੂੰ ਗੁਰਾਂ ਦੀ ਮਤੀ ਸਿੱਖਿਆ ਦੁਆਰਾ, ਮਤ ਦੁਆਰਾ ਸੇਵਿਆ ਹੈ ਗੁਰਮਤੀ ਵਿੱਚ। ਗੁਰਮਤ
ਤਿੰਨੀ ਸੁਖ ਪਾਇਆ, ਜਿਨੀ ਸੇਵਿਆ ਤਿੰਨੀ ਸੁਖ ਪਾਇਆ। ਗੁਰਮਤੀ ਵਿਚਾਰ।
ਗੁਰਮਤ ਦੀ ਵਿਚਾਰ ਦੁਆਰਾ ਜਿਨ੍ਹਾਂ ਨੂੰ ਸੇਵਿਆ, ਉਹਨਾਂ ਨੂੰ ਸੁਖ ਸਰੂਪ ਨੂੰ ਪਾਇਆ ਹੈ।
ਇਕਨਾ ਨੂੰ ਤੁਧ ਏਵੈ ਭਾਵਦਾ,
ਇਕਨਾ ਦੀ ਬਾਬਤ ਸੱਚੇ ਪਾਤਸ਼ਾਹ ਆਪ ਨੂੰ ਇਉਂ ਹੀ ਚੰਗਾ ਲੱਗਦਾ ਹੈ।
ਮਾਇਆ ਨਾਲ ਪਿਆਰ।
ਉਹ ਰਾਤ ਨੇ ਲੋਭੀ ਲੋਕ ਮਾਇਆ ਨਾਲ ਹੀ ਪਿਆਰ ਕਰਦੇ ਰਹਿੰਦੇ ਹਨ।
ਗੁਰ ਕੈ ਸ਼ਬਦ ਸਲਾਹੀਐ,
ਹੇ ਮਹਾਰਾਜ, ਸਤਿਗੁਰਾਂ ਦੇ ਸ਼ਬਦ ਉਪਦੇਸ਼ ਦੁਆਰਾ ਆਪ ਦੀ ਸਿਫਤ ਕਰੀਏ।
ਅੰਤਰ ਪ੍ਰੇਮ ਪਿਆਰ।
ਅੰਦਰ ਜੇ ਕਰਕੇ ਮਹਾਰਾਜ ਤੇਰੇ ਪਿਆਰ ਹੋਵੇ, ਸਾਡੇ ਸਰੀਰ ਦੇ ਅੰਦਰ ਹੋਵੇ, ਮਨ ਦੇ ਅੰਦਰ ਵੀ ਪਿਆਰ ਹੋਵੇ, ਅੰਦਰੋਂ ਹੀ ਪਿਆਰ, ਹੇ ਮਹਾਰਾਜ ਤੇਰੇ ਪ੍ਰੇਮ 'ਚ ਪਿਆਰ ਹੋਵੇ ਤਾਂ ਅੰਦਰ
ਅੰਤਰ ਪ੍ਰੇਮ ਪਿਆਰ।
ਅੰਦਰ ਗੁਰੂ ਸਾਹਿਬ ਦੇ ਉਪਦੇਸ਼ ਨਾਲ ਪ੍ਰੇਮ ਹੋਵੇ ਤੇ ਤੇਰੇ ਨਾਮ ਵਿੱਚ ਪਿਆਰ ਹੋਵੇ। ਅੰਤਰ ਪ੍ਰੇਮ, ਅੰਦਰ ਮਨ ਦੇ ਵੀ ਤੇ ਸਰੀਰ 'ਚ ਵੀ ਬਾਣੀ ਕਰਕੇ ਵੀ ਪਿਆਰ ਹੋਵੇ।
ਬਿਨ ਪ੍ਰੀਤੀ ਭਗਤ ਨਾ ਹੋਵਈ,
ਜਿੰਨਾ ਚਿਰ ਮਹਾਰਾਜ ਪਿਆਰ ਨਹੀਂ, ਓਨਾ ਚਿਰ ਤੇਰੀ ਭਗਤੀ ਨਹੀਂ ਕਿਸੇ ਦੇ ਪਾਸੋਂ ਹੋ ਸਕਦੀ।
ਬਿਨ ਸਤਿਗੁਰ ਨਾ ਲੱਗੈ ਪਿਆਰ।
ਅਤੇ ਸਤਿਗੁਰੂ ਸਾਹਿਬ ਤੋਂ ਬਗੈਰ ਪਿਆਰ ਨਹੀਂ ਕਿਸੇ ਨੂੰ ਲੱਗਦਾ ਆਪਦਾ। ਐਵੇਂ ਦੁਨੀਆ ਯਤਨ ਕਰਦੀ ਹੈ, ਮਨ ਫੋਕੇ ਜੇ ਰਹਿੰਦੇ ਹਨ ਸਾਰਿਆਂ ਦੇ।
ਤੂੰ ਪ੍ਰਭ ਸਭ ਤੁਧ ਸੇਵਦੇ,
ਹੇ ਮਹਾਰਾਜ, ਤੂੰ ਹੀ ਸਮਰੱਥ ਹੈ, ਸਾਰੇ ਆਪ ਦਾ ਹੀ ਸੇਵਨ ਭਜਨ ਕਰਦੇ ਹਨ।
ਇਕ ਢਾਡੀ ਕਰੇ ਪੁਕਾਰ।
ਇੱਕ ਆਪਦੇ ਢਾਡੀ ਕੀਰਤਨੀਏ ਅਸੀਂ ਪੁਕਾਰ ਫਰਿਆਦ ਕਰਦੇ ਹਾਂ ਆਪਦੇ ਪਾਸ।
ਦੇਹ ਦਾਨ ਸੰਤੋਖੀਆ,
ਹੇ ਮਹਾਰਾਜ, ਦਾਨ ਦੇ ਕੇ ਸੰਤੁਸ਼ਟ ਕਰਦੇ ਸਾਡਾ ਚਿੱਤ, ਸੰਤੋਖ ਦਾ ਦਾਨ ਦੇਣਾ ਕਰੋ, ਮਨ ਨੂੰ ਸੰਤੋਖ ਬਖਸ਼ੋ, ਜਿਹਾ ਜਿਹਾ ਲਾਭ ਉਹਦੇ 'ਚ ਹੀ ਪ੍ਰਸੰਨ ਰਹੀਏ। ਤੁਧ ਭਾਵੈ ਅੱਧੀ ਪ੍ਰਵਾਨ।
ਸੱਚਾ ਨਾਮ ਮਿਲੈ ਆਧਾਰ।
ਸਾਨੂੰ ਮਹਾਰਾਜ ਹੋਰ ਪਦਾਰਥਾਂ ਵੱਲੋਂ ਲਾਲਚੀ ਨਹੀਂ ਅਸੀਂ, ਸੰਤੋਖ ਦਿਓ ਤੇ ਨਾਮ ਦਾ ਸੱਚੇ ਦਾ ਆਸਰਾ ਸਾਨੂੰ ਮਿਲ ਜਾਵੇ।